ਸਤਿ ਸ਼੍ਰੀ ਅਕਾਲ ਜੀ। ਗੁਰਬਚਨ ਕੌਰ ਰੇਲਵੇ ਸਟੇਸ਼ਨ ਤੇ ਕਈ ਦਿਨਾਂ ਤੋਂ ਬੈਠੀ ਸੀ ਤੇ ਆਪਣਿਆਂ ਨੂੰ ਯਾਦ ਕਰ ਰਹੀ ਸੀ। ਉਹ ਆਪਣੇ ਜੋ ਉਹਨਾਂ ਦੇ ਖੁਦ ਦੇ ਹੀ ਪੁੱਤ ਸੀ ਤੇ ਧੋਖੇ ਨਾਲ ਛੱਡ ਗਏ ਸੀ। ਸਰੀਰ ਤੇ ਕਈ ਥਾਵਾਂ ਤੇ ਸੱਟਾਂ ਲੱਗੀਆਂ ਹੋਈਆਂ ਸੀ ਤੇ ਇੱਕ ਪੈਰ ਤੋਂ ਲੰਗੜਾ ਕੇ ਤੁਰ ਰਹੀ ਸੀ। ਜ਼ਖਮ ਜ਼ਿਆਦਾ ਪੁਰਾਣੇ ਨਹੀਂ ਲੱਗ ਰਹੇ ਸੀ। ਉਹਨਾਂ ਦੇ ਚਿਹਰੇ ਤੇ ਵੀ ਕੁਝ ਨੀਲੇ ਜਿਹੇ ਨਿਸ਼ਾਨ ਸੀ, ਜਿੱਦਾਂ ਉਹਨਾਂ ਨੂੰ ਬੜੀ ਹੀ ਬੇਦਰਦੀ ਨਾਲ ਮਾਰਿਆ ਗਿਆ ਹੋਵੇ। ਅਖੀਰ ਉਹ ਕਦੋਂ ਤੱਕ ਸਟੇਸ਼ਨ ਤੇ ਇਦਾਂ ਹੀ ਪਈ ਰਹਿੰਦੀ, ਕਿਉਂਕਿ ਗੁਰਬਚਨ ਕੌਰ ਜੋ ਕਦੇ ਸਕੂਲ ਵਿੱਚ ਪ੍ਰਿੰਸੀਪਲ ਰਹਿ ਚੁੱਕੀ ਸੀ ਤੇ ਜਾਣਦੀ ਵੀ ਸੀ ਕਿ ਮਿਹਨਤ ਨਾਲ ਕਮਾ ਕੇ ਖਾਇਆ ਜਾ ਸਕਦਾ ਆ, ਤੇ ਉਹ ਇਸ ਗੱਲ ਨੂੰ ਕਦੇ ਭੁੱਲ ਨਹੀਂ ਸਕਦੀ ਸੀ। ਉਹਨਾਂ ਨੇ ਕਈ ਦੁਕਾਨਾਂ ਤੇ ਕੰਮ ਵੀ ਮੰਗਿਆ, ਪਰ ਕਿਤੇ ਵੀ ਕੰਮ ਨਹੀਂ ਮਿਲਿਆ। ਗੱਲ ਵਿਸ਼ਵਾਸ ਦੀ ਸੀ, ਜੋ ਅੱਜ ਕੱਲ੍ਹ ਕੋਈ ਛੇਤੀ ਕਿਸੇ ਤੇ ਨਹੀਂ ਕਰਦਾ। ਕਿਸੇ ਨੇ ਕਿਹਾ, ਗੁਰਦੁਆਰੇ ਚਲੇ ਜਾਓ, ਸੇਵਾ ਦੇ ਬਦਲੇ ਖਾਣਾ ਤਾਂ ਮਿਲ ਹੀ ਜਾਊਗਾ। ਇਹ ਗੱਲ ਉਹਨਾਂ ਦੇ ਕੰਨਾਂ ਵਿੱਚ ਬਹਿ ਗਈ ਤੇ ਉਹ ਹਰ ਕਿਸੇ ਨੂੰ ਗੁਰਦੁਆਰੇ ਦਾ ਪਤਾ ਪੁੱਛਦੀ ਰਹੀ। ਘਰ ਵਾਪਸ ਜਾ ਸਕਦੀ ਸੀ, ਪਰ ਦਰਵਾਜ਼ੇ ਤੇ ਬੰਦ ਹੋ ਚੁੱਕੇ ਸੀ। ਬਸ ਬੇਇੱਜ਼ਤੀ ਕਰਵਾਉਣੀ ਬਾਕੀ ਸੀ ਤੇ ਉਹੀ ਨਹੀਂ ਹੋਇਆ ਸੀ। ਜੇਕਰ ਜਾਂਦੀ ਤਾਂ ਇਹ ਵੀ ਹੋ ਸਕਦਾ ਸੀ, ਪਰ ਆਪਣੇ ਆਤਮ ਸਨਮਾਨ ਦੇ ਲਈ ਉਹ ਘਰ ਜਾਣ ਦੀ ਬਜਾਏ ਗੁਰਦੁਆਰੇ ਦਾ ਪਤਾ ਪੁੱਛਣ ਲੱਗੀ। ਭਟਕਦੇ ਭਟਕਦੇ ਨਾ ਜਾਣੇ ਕਿੰਨੇ ਕਿਲੋਮੀਟਰ ਤੁਰਦੀ ਹੋਈ ਗੁਰਬਚਨ ਕੌਰ ਗੁਰਦੁਆਰੇ ਤੱਕ ਪਹੁੰਚ ਗਈ। ਉੱਥੇ ਜਾ ਕੇ ਸਭ ਤੋਂ ਪਹਿਲਾਂ ਗੁਰੂ ਸਾਹਿਬ ਨੂੰ ਮੱਥਾ ਟੇਕਿਆ ਤੇ ਸੰਗਤ ਵਿੱਚ ਬੈਠੀ ਫਿਰ ਪ੍ਰਸ਼ਾਦ ਲੈ ਕੇ ਖਾਧਾ। ਕਈ ਦਿਨਾਂ ਬਾਅਦ ਉਹਨਾਂ ਨੇ ਢਿੱਡ ਭਰ ਕੇ ਖਾਣਾ ਖਾਧਾ ਸੀ। ਫਿਰ ਉਹਨਾਂ ਨੇ ਉੱਥੇ ਰਹਿੰਦੇ ਸੇਵਾਦਾਰ ਨੂੰ ਕਿਹਾ ਕਿ ਵੀਰ ਜੀ, ਇੱਥੇ ਕੋਈ ਸੇਵਾ ਮਿਲੂਗੀ ਕਿ ਮੈਂ ਇਕੱਲੀ ਬੇਸਹਾਰਾ ਹਾਂ, ਮੈਨੂੰ ਬਸ ਇੱਕ ਕੋਨਾ ਰਹਿਣ ਨੂੰ ਤੇ ਸੇਵਾ ਕਰਨ ਨੂੰ ਦਵਾ ਦਿਓ, ਬਹੁਤ ਮਿਹਰਬਾਨੀ ਹੋਵੇਗੀ ਤੁਹਾਡੀ। ਉਸ ਸੇਵਾਦਾਰ ਨੇ ਉਹਨਾਂ ਨੂੰ ਰੁਕਣ ਨੂੰ ਕਿਹਾ ਤੇ ਉੱਥੋਂ ਚਲਾ ਗਿਆ। ਉਹ ਇੱਕ ਪਾਸੇ ਬਣੇ ਹੋਏ ਬੈਂਚ ਤੇ ਬੈਠੀ ਰਹੀ ਤੇ ਉਹਦੇ ਆਉਣ ਦਾ ਇੰਤਜ਼ਾਰ ਕਰਦੀ ਰਹੀ। ਅੱਧੇ ਘੰਟੇ ਬਾਅਦ ਸੇਵਾਦਾਰ ਨੇ ਆ ਕੇ ਪੁੱਛਿਆ, ਮਾਤਾ ਜੀ, ਤੁਸੀਂ ਰੋਟੀ ਬਣਾ ਦਵੋਗੇ? ਕਿ ਸੁਣਦੇ ਹੀ ਗੁਰਬਚਨ ਕੌਰ ਦੀਆਂ ਅੱਖਾਂ ਵਿੱਚ ਚਮਕ ਆ ਗਈ ਤੇ ਉਹਨਾਂ ਨੇ ਕਿਹਾ, ਹਾਂ ਵੀਰ ਜੀ, ਕਿਉਂ ਨਹੀਂ, ਮੈਂ ਤਾਂ ਬਹੁਤ ਰੋਟੀਆਂ ਪਕਾ ਸਕਦੀ ਹਾਂ। ਗੁਰਬਚਨ ਕੌਰ ਨੂੰ ਉੱਥੇ ਸੇਵਾ ਤਾਂ ਮਿਲ ਹੀ ਗਈ ਸੀ ਤੇ ਨਾਲ ਹੀ ਇੱਕ ਵੱਡੇ ਹਾਲ ਵਿੱਚ ਇੱਕ ਕੋਨੇ ਵਿੱਚ ਇੱਕ ਬਿਸਤਰਾ ਮਿਲ ਗਿਆ ਸੀ, ਜਿੱਥੇ ਸਿਰਫ ਔਰਤਾਂ ਹੀ ਰਹਿੰਦੀਆਂ ਸੀ। ਹੁਣ ਉਹਨਾਂ ਦੇ ਰਹਿਣ ਤੇ ਖਾਣ ਦਾ ਇੰਤਜ਼ਾਮ ਵੀ ਹੋ ਗਿਆ ਸੀ। ਗੁਰਬਚਨ ਕੌਰ ਦੇ ਜ਼ਖਮ ਤੇ ਉਹਨਾਂ ਨੂੰ ਲੰਗੜਾਉਂਦੇ ਹੋਏ ਵੇਖ ਹਰ ਕੋਈ ਉਹਨਾਂ ਨੂੰ ਇਸ ਬਾਰੇ ਪੁੱਛਦਾ, ਪਰ ਉਹ ਕਹਿੰਦੀ ਕਿ ਮੈਂ ਡਿੱਗ ਪਈ ਸੀ, ਇਹ ਜ਼ਖਮ ਤਾਂ ਹੋ ਗਏ ਆ। ਉਸ ਹਾਲ ਵਿੱਚ ਸਾਰੇ ਲੋਕ ਉਹਨਾਂ ਦੀ ਤਰ੍ਹਾਂ ਨਹੀਂ ਸੀ, ਸਿਰਫ ਕੁਝ ਹੀ ਔਰਤਾਂ ਉਹਨਾਂ ਦੀ ਤਰ੍ਹਾਂ ਪਰੇਸ਼ਾਨੀ ਵਿੱਚੋਂ ਲੰਘ ਰਹੀਆਂ ਸੀ। ਬਾਕੀ ਔਰਤਾਂ ਇੱਥੇ ਕੁਝ ਦਿਨ ਰਹਿਣ ਆਉਂਦੀਆਂ ਤੇ ਸੇਵਾ ਕਰਕੇ ਚਲੀਆਂ ਜਾਂਦੀਆਂ। ਗੁਰਦੁਆਰੇ ਵਿੱਚ ਲੱਗੇ ਹੈਲਥ ਕੈਂਪ ਵਿੱਚ ਸਾਰੇ ਲੋਕ ਆਪਣੇ ਸਿਹਤ ਸੰਬੰਧੀ ਆਪਣੀ ਸਮੱਸਿਆ ਦਿਖਾਉਣ ਆਉਂਦੇ ਤਾਂ ਦੂਜੀਆਂ ਔਰਤਾਂ ਦੇ ਕਹਿਣ ਤੇ ਗੁਰਬਚਨ ਕੌਰ ਨੇ ਵੀ ਉੱਥੇ ਜਾ ਕੇ ਆਪਣਾ ਚੈੱਕਅਪ ਕਰਵਾਇਆ। ਪਰ ਜਦੋਂ ਡਾਕਟਰ ਨੇ ਉਹਨਾਂ ਦੀ ਸੱਟ ਦਾ ਕਾਰਨ ਪੁੱਛਿਆ ਤਾਂ ਗੁਰਬਚਨ ਕੌਰ ਹਕਲਾ ਗਈ ਤੇ ਕਹਿ ਦਿੱਤਾ ਕਿ ਮੈਂ ਡਿੱਗ ਪਈ ਸੀ, ਪਰ ਉਸ ਲੇਡੀ ਡਾਕਟਰ ਨੂੰ ਲੱਗਿਆ ਕਿ ਉਹ ਝੂਠ ਬੋਲ ਰਹੀ ਆ। ਉਹਨੇ ਗੁਰਬਚਨ ਕੌਰ ਤੋਂ ਉਹਨਾਂ ਦੇ ਘਰ ਦੇ ਬਾਰੇ ਪੁੱਛਿਆ, ਪਰ ਉਹਨਾਂ ਨੇ ਇਹ ਕਹਿ ਦਿੱਤਾ ਕਿ ਉਹਨਾਂ ਦੇ ਬੱਚੇ ਬਾਹਰ ਰਹਿੰਦੇ ਹਨ ਤੇ ਉਹ ਇੱਕ ਵਿਧਵਾ ਇਕੱਲੀ ਔਰਤ ਆ ਤੇ ਗੁਰਦੁਆਰੇ ਵਿੱਚ ਸੇਵਾ ਕਰਨੀ ਚੰਗੀ ਲੱਗਦੀ ਆ। ਪਰ ਡਾਕਟਰ ਨੂੰ ਉਹਨਾਂ ਦੀ ਹਾਲਤ ਤੇ ਸ਼ੱਕ ਹੋ ਗਿਆ ਸੀ ਤੇ ਉਹ ਸੋਚਣ ਲੱਗੀ ਕਿ ਵਿਦੇਸ਼ ਵਿੱਚ ਰਹਿਣ ਵਾਲੇ ਬੱਚਿਆਂ ਦੀ ਮਾਂ ਇੱਥੇ ਗੁਰਦੁਆਰੇ ਵਿੱਚ ਇਸ ਹਾਲਤ ਵਿੱਚ ਕਿਉਂ ਆ। ਉਹਨੂੰ ਹੈਰਾਨੀ ਸੀ ਕਿ ਗੁਰਬਚਨ ਕੌਰ ਦੇ ਕੋਲ ਇੱਕ ਫੋਨ ਤੱਕ ਵੀ ਨਹੀਂ ਸੀ, ਤਾਂ ਫਿਰ ਉਹ ਬੱਚਿਆਂ ਦੇ ਸੰਪਰਕ ਵਿੱਚ ਕਿੱਦਾਂ ਰਹਿੰਦੀ ਆ। ਇਹ ਪੁੱਛਣ ਤੇ ਕਿ ਫਿਰ ਉਹ ਬੱਚਿਆਂ ਨਾਲ ਗੱਲ ਕਿੱਦਾਂ ਕਰਦੀ ਆ, ਉਹਨਾਂ ਦਾ ਫੋਨ ਕਿੱਦਾਂ ਆਉਂਦਾ ਆ, ਇਸ ਗੱਲ ਤੇ ਵੀ ਗੁਰਬਚਨ ਜੀ ਘਬਰਾ ਗਈ ਤੇ ਉੱਥੋਂ ਚਲੀ ਗਈ। ਉਹਨਾਂ ਨੂੰ ਲੱਗ ਰਿਹਾ ਸੀ ਕਿ ਡਾਕਟਰ ਕੁਝ ਜ਼ਿਆਦਾ ਹੀ ਪੁੱਛਗਿੱਛ ਕਰ ਰਹੀ ਆ। ਸ਼ਾਇਦ ਗੁਰਬਚਨ ਕੌਰ ਨੂੰ ਆਪਣਾ ਆਸਰਾ ਖੋ ਜਾਣ ਦਾ ਡਰ ਸੀ। ਆਖਰ ਉਹਨਾਂ ਦੇ ਬੱਚੇ ਕਿੱਥੇ ਸੀ ਤੇ ਸੀ ਵੀ ਕਿ ਨਹੀਂ, ਇਸ ਦਾ ਪਤਾ ਸਿਰਫ ਉਹੀ ਜਾਣਦੀ ਸੀ। ਡਾਕਟਰ ਨੂੰ ਗੁਰਬਚਨ ਕੌਰ ਦੇ ਬਾਰੇ ਜਾਣਨ ਵਿੱਚ ਰੁਚੀ ਸੀ, ਕਿਉਂਕਿ ਉਹ ਉਹਨਾਂ ਦੀ ਮਦਦ ਕਰਨਾ ਚਾਹੁੰਦੀ ਸੀ। ਇੱਕ ਦਿਨ ਉਹਨੇ ਗੁਰਬਚਨ ਕੌਰ ਨੂੰ ਕਿਹਾ ਕਿ ਤੁਹਾਡੇ ਬੱਚੇ ਕਿੱਥੇ ਰਹਿੰਦੇ ਹਨ? ਜਿਸ ਗੱਲ ਦਾ ਗੁਰਬਚਨ ਕੌਰ ਨੇ ਜਵਾਬ ਦਿੱਤਾ ਕਿ ਅਮਰੀਕਾ ਵਿੱਚ ਰਹਿੰਦੇ ਹਨ। ਤਾਂ ਡਾਕਟਰ ਨੇ ਕਿਹਾ ਕਿ ਉਹ ਇੱਕ ਹਫ਼ਤੇ ਬਾਅਦ ਅਮਰੀਕਾ ਹੀ ਜਾ ਰਹੀ ਆ, ਜੇਕਰ ਕੁਝ ਭੇਜਣਾ ਹੋਵੇ ਤਾਂ ਤੁਸੀਂ ਮੇਰੇ ਹੱਥ ਭੇਜ ਸਕਦੇ ਹੋ, ਜੇਕਰ ਤੁਸੀਂ ਪਤਾ ਦੱਸ ਦੋਗੇ ਤਾਂ ਉੱਥੇ ਪਹੁੰਚਾ ਦੇਵਾਂਗੀ। ਇਸ ਗੱਲ ਤੇ ਗੁਰਬਚਨ ਕੌਰ ਨੂੰ ਕੁਝ ਸਮਝ ਨਹੀਂ ਆਇਆ ਕਿ ਉਹ ਕੀ ਕਹੇ ਕੋਈ, ਕਿਉਂਕਿ ਅਮਰੀਕਾ ਵਿੱਚ ਤਾਂ ਕੋਈ ਵੀ ਨਹੀਂ ਰਹਿੰਦਾ ਸੀ, ਨਹੀਂ ਤਾਂ ਪਤਾ ਕਿੱਦਾਂ ਦੇਵੇ। ਪਹਿਲਾਂ ਤਾਂ ਉਹਨਾਂ ਨੇ ਝੂਠ ਬੋਲਿਆ ਕਿ ਉਹਨਾਂ ਦਾ ਪਤਾ ਯਾਦ ਨਹੀਂ ਆ। ਡਾਕਟਰ ਨੇ ਕਿਹਾ ਕਿ ਤੁਸੀਂ ਫੋਨ ਕਰਕੇ ਮੰਗ ਲਵੋ ਤੇ ਤੁਸੀਂ ਮੇਰੇ ਫੋਨ ਤੋਂ ਉਹਨਾਂ ਨੂੰ ਫੋਨ ਕਰ ਸਕਦੇ ਹੋ, ਮੈਨੂੰ ਉਹਨਾਂ ਦਾ ਨੰਬਰ ਦੇ ਦੇਵੋ। ਗੁਰਬਚਨ ਕੌਰ ਜਿੱਦਾਂ ਉਸ ਦੀਆਂ ਗੱਲਾਂ ਵਿੱਚ ਫਸ ਹੀ ਗਈ ਹੋਵੇ। ਜੇਕਰ ਕੋਈ ਨੰਬਰ ਹੁੰਦਾ ਤਾਂ ਹੀ ਡਾਕਟਰ ਨੂੰ ਦਿੰਦੀ। ਡਾਕਟਰ ਉਹਨਾਂ ਦੇ ਚਿਹਰੇ ਦਾ ਰੰਗ ਵੇਖ ਕੇ ਸਮਝ ਗਈ ਕਿ ਗੱਲ ਕੁਝ ਹੋਰ ਹੀ ਆ। ਉਹਨਾਂ ਨੂੰ ਕੁਝ ਨਾ ਬੋਲਦੇ ਹੋਏ ਵੇਖ ਕੇ ਡਾਕਟਰ ਨੇ ਕਿਹਾ, ਗੁਰਬਚਨ ਜੀ, ਕੋਈ ਪਰੇਸ਼ਾਨੀ ਆ ਤਾਂ ਤੁਸੀਂ ਮੈਨੂੰ ਦੱਸ ਦੇਵੋ, ਮੈਂ ਤੁਹਾਡੀ ਹਰ ਤਰ੍ਹਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰਾਂਗੀ। ਸੱਚ ਦੱਸੋ, ਤੁਹਾਡੇ ਬੱਚੇ ਕਿੱਥੇ ਹਨ? ਗੁਰਬਚਨ ਕੌਰ ਦੇ ਕੋਲ ਹੁਣ ਡਾਕਟਰ ਦੇ ਸਵਾਲਾਂ ਤੋਂ ਬਾਹਰ ਨਿਕਲਣ ਦਾ ਕੋਈ ਵੀ ਰਸਤਾ ਨਹੀਂ ਸੀ। ਸਾਰੇ ਰਸਤੇ ਬੰਦ ਹੋ ਚੁੱਕੇ ਸੀ। ਡਾਕਟਰ ਵਾਰ-ਵਾਰ ਉਹਨਾਂ ਨੂੰ ਪੁੱਛ ਹੀ ਰਹੀ ਸੀ ਕਿ ਗੁਰਬਚਨ ਕੌਰ ਬੈਠੀ ਧਰਤੀ ਵੱਲ ਵੇਖ ਰਹੀ ਸੀ। ਫਿਰ ਆਖਿਰਕਾਰ ਉਹ ਟੁੱਟ ਹੀ ਗਈ ਤੇ ਉਹਨਾਂ ਨੇ ਕਿਹਾ, ਧੀਏ, ਮੇਰੇ ਪਤੀ ਨੂੰ ਛੱਡ ਕੇ ਪੂਰਾ ਪਰਿਵਾਰ ਆ ਤੇ ਇੱਥੇ ਸ਼ਹਿਰ ਵਿੱਚ ਹੀ ਰਹਿੰਦਾ ਆ। ਸੱਚ ਤਾਂ ਇਹ ਹੈ ਕਿ ਮੈਂ ਆਪਣੇ ਹੀ ਬੱਚਿਆਂ ਦੀ ਸਤਾਈ ਹੋਈ ਕਿੱਦਾਂ ਵੀ ਕਰਕੇ ਬਸ ਜੀ ਰਹੀ ਹਾਂ ਕਿ ਸ਼ਾਇਦ ਕਦੇ ਤਾਂ ਉਹ ਮੈਨੂੰ ਲੱਭ ਕੇ ਮੇਰੇ ਤੱਕ ਪਹੁੰਚਣਗੇ। ਬਸ ਇੱਕ ਵਾਰ ਸਾਰਿਆਂ ਨੂੰ ਵੇਖਣਾ ਚਾਹੁੰਦੀ ਹਾਂ। ਡਾਕਟਰ ਇਹ ਸਭ ਸੁਣ ਕੇ ਹੈਰਾਨ ਸੀ ਕਿ ਉਸਨੇ ਕਿਹਾ, ਗੁਰਬਚਨ ਜੀ, ਇੱਕ ਵਾਰ ਆਪਣੇ ਘਰ ਦਾ ਪਤਾ ਦੱਸੋ, ਮੈਂ ਉਹਨਾਂ ਨੂੰ ਸਮਝਾਵਾਂਗੀ, ਤੁਹਾਡੇ ਲਈ ਕੋਸ਼ਿਸ਼ ਕਰਾਂਗੀ। ਪਰ ਗੁਰਬਚਨ ਕੌਰ ਨੇ ਉਹਨਾਂ ਦਾ ਪਤਾ ਦੱਸਣ ਤੋਂ ਸਾਫ਼ ਇਨਕਾਰ ਕਰ ਦਿੱਤਾ ਤੇ ਕਿਹਾ, ਨਹੀਂ, ਤੁਸੀਂ ਰਹਿਣ ਦਿਓ, ਉਹਨਾਂ ਨੂੰ ਮੇਰੀ ਕੋਈ ਲੋੜ ਨਹੀਂ ਆ। ਡਾਕਟਰ ਹੈਰਾਨ ਸੀ, ਪਰ ਗੁਰਬਚਨ ਕੌਰ ਇੰਨਾ ਕੁਝ ਸਮਝਣ ਤੋਂ ਬਾਅਦ ਵੀ ਉਹਨਾਂ ਦਾ ਪਤਾ ਦੱਸਣ ਲਈ ਤਿਆਰ ਨਹੀਂ ਸੀ। ਡਾਕਟਰ ਜਾਣਨਾ ਚਾਹੁੰਦੀ ਸੀ ਕਿ ਗੁਰਬਚਨ ਕੌਰ ਅਜਿਹੇ ਹਾਲਾਤਾਂ ਤੱਕ ਕਿਵੇਂ ਪਹੁੰਚੀ।
ਤਾਂ ਉਹਨਾਂ ਨੇ ਫਿਰ ਦੁਬਾਰਾ ਗੁਰਬਚਨ ਕੌਰ ਨੂੰ ਕਿਹਾ ਕਿ ਗੁਰਬਚਨ ਜੀ, ਤੁਸੀਂ ਆਪਣੇ ਘਰ ਦਾ ਪਤਾ ਨਾ ਦੱਸੋ, ਪਰ ਇਹ ਤਾਂ ਦੱਸ ਦੇਵੋ ਕਿ ਤੁਹਾਡੇ ਨਾਲ ਅਜਿਹਾ ਕੀ ਹੋਇਆ ਕਿ ਤੁਹਾਨੂੰ ਇੱਥੇ ਰਹਿਣਾ ਪੈਂਦਾ ਆ। ਇਸ ਵਾਰ ਡਾਕਟਰ ਦੀ ਗੱਲ ਸੁਣ ਕੇ ਗੁਰਬਚਨ ਕੌਰ ਦਾ ਮਨ ਦੁਖੀ ਹੋ ਗਿਆ। ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਉਹ ਆਪਣੇ ਦਰਦ ਨੂੰ ਅੱਖਾਂ ਵਿੱਚ ਨਾ ਰੋਕ ਸਕੀ ਤੇ ਡਾਕਟਰ ਨੂੰ ਬੋਲੀ, ਡਾਕਟਰ, ਮੇਰੇ ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆ। ਦੋ ਪੁੱਤ, ਇੱਕ ਨੂੰਹ ਤੇ ਇੰਨਾ ਵੱਡਾ ਪਤੀ ਦਾ ਬਣਾਇਆ ਹੋਇਆ ਇੱਕ ਘਰ ਆ, ਪਰ ਔਲਾਦ ਨਿਕੰਮੀ ਨਿਕਲੀ, ਪਤੀ ਦੀ ਮਿਹਨਤ ਤੇ ਪਾਣੀ ਫਿਰ ਦਿੱਤਾ। ਡਾਕਟਰ ਇਹ ਸਭ ਸੁਣ ਕੇ ਹੈਰਾਨ ਸੀ। ਅੱਗੇ ਗੁਰਬਚਨ ਕੌਰ ਨੇ ਕਿਹਾ, ਡਾਕਟਰ, ਮੇਰੇ ਪਤੀ ਇੱਕ ਬਿਜ਼ਨਸਮੈਨ ਸੀ ਤੇ ਘਰ ਵਿੱਚ ਪੈਸਾ ਬਹੁਤ ਜ਼ਿਆਦਾ ਸੀ। ਬੱਚਿਆਂ ਨੂੰ ਵਧੀਆ ਖਵਾਇਆ ਤੇ ਪੜ੍ਹਾਇਆ, ਪਰ ਵੱਡੇ ਹੋਣ ਤੋਂ ਬਾਅਦ ਦੋਵੇਂ ਹੀ ਅਵਾਰਾਗਰਦੀ ਕਰਦੇ ਸੀ। ਆਪਣੇ ਪਿਓ ਦੇ ਲੱਖ ਸਮਝਾਉਣ ਦੇ ਬਾਵਜੂਦ ਵੀ ਉਹਨਾਂ ਦੀ ਸੰਗਤ ਵਿਗੜਦੀ ਹੀ ਗਈ। ਨਾ ਹੀ ਕੋਈ ਪੜ੍ਹਾਈ ਲਿਖਾਈ ਹੋਈ। ਇਹਨਾਂ ਦੇ ਪਿਤਾ ਆਏ ਦਿਨ ਇਹਨਾਂ ਦੀਆਂ ਸ਼ਿਕਾਇਤਾਂ ਤੋਂ ਪਰੇਸ਼ਾਨ ਰਹਿਣ ਲੱਗੇ। ਇੱਧਰ ਉੱਧਰ ਲੜਾਈ ਝਗੜਾ ਤੇ ਗੁੰਡਾਗਰਦੀ ਤੋਂ ਉਹ ਬਹੁਤ ਪਰੇਸ਼ਾਨ ਹੋ ਚੁੱਕੇ ਸੀ। ਪੁਲਿਸ ਵੀ ਘਰ ਤੱਕ ਆਉਣ ਲੱਗੀ ਸੀ, ਪਰ ਇਹਨਾਂ ਦੇ ਪਾਪਾ ਦੀ ਇੱਜ਼ਤ ਦੇ ਕਾਰਨ ਇਹਨਾਂ ਨੂੰ ਛੱਡ ਦਿੰਦੀ ਸੀ। ਇਸ ਵਾਰ ਮੇਰੇ ਪਤੀ ਬਿਮਾਰ ਰਹਿਣ ਲੱਗੇ ਸੀ ਤੇ ਹੱਦ ਤਾਂ ਉਦੋਂ ਹੋ ਗਈ ਜਦੋਂ ਵੱਡਾ ਮੁੰਡਾ ਗੁਰਪ੍ਰੀਤ ਇੱਕ ਕੁੜੀ ਨੂੰ ਲੈ ਕੇ ਭੱਜ ਗਿਆ। ਪੁਲਿਸ ਉਹਨੂੰ ਦਿਨ ਰਾਤ ਲੱਭਦੀ ਰਹੀ ਤੇ ਸਾਰਾ ਮੁਹੱਲਾ ਤੇ ਸਮਾਜ ਸਾਡੇ ਤੇ ਥੁੱਕਦਾ ਰਿਹਾ। ਇਸ ਬਦਨਾਮੀ ਦੇ ਕਾਰਨ ਪਰੇਸ਼ਾਨ ਰਹਿਣ ਨਾਲ ਮੇਰੇ ਪਤੀ ਨੂੰ ਹਾਰਟ ਅਟੈਕ ਆ ਗਿਆ ਤੇ ਉਹਨਾਂ ਦੀ ਜਾਨ ਨਹੀਂ ਬਚੀ। ਇੰਨਾ ਕਹਿੰਦੇ ਹੋਏ ਗੁਰਬਚਨ ਕੌਰ ਫਿਰ ਰੋਣ ਲੱਗੀ। ਡਾਕਟਰ ਨੇ ਉਹਨਾਂ ਨੂੰ ਚੁੱਪ ਕਰਾਇਆ ਤੇ ਜਦੋਂ ਕੁਝ ਸ਼ਾਂਤ ਹੋਈ ਤਾਂ ਅੱਗੇ ਦੀ ਕਹਾਣੀ ਬਾਰੇ ਪੁੱਛਿਆ ਤਾਂ ਗੁਰਬਚਨ ਕੌਰ ਨੇ ਅੱਗੇ ਦੱਸਿਆ, ਵੱਡਾ ਮੁੰਡਾ ਗੁਰਪ੍ਰੀਤ ਵਾਪਸ ਵੀ ਨਹੀਂ ਆਇਆ ਸੀ ਤੇ ਇੱਧਰ ਮੈਂ ਆਪਣੇ ਪਤੀ ਨੂੰ ਵੀ ਖੋ ਚੁੱਕੀ ਸੀ। ਉਹਨਾਂ ਦੇ ਅੰਤਿਮ ਸੰਸਕਾਰ ਲਈ ਉਹਦਾ ਇੰਤਜ਼ਾਰ ਹੋ ਰਿਹਾ ਸੀ। ਗੁਰਪ੍ਰੀਤ ਵਾਪਸ ਆਇਆ ਤਾਂ ਸਹੀ, ਪਰ ਅੰਤਿਮ ਸੰਸਕਾਰ ਹੋਣ ਤੋਂ ਬਾਅਦ, ਤੇ ਉਹਦੇ ਨਾਲ ਉਹ ਕੁੜੀ ਵੀ ਸੀ ਜਿਸ ਨਾਲ ਉਹ ਵਿਆਹ ਕਰ ਚੁੱਕਾ ਸੀ। ਮੇਰੇ ਹੈਰਾਨੀ ਦਾ ਕੋਈ ਅੰਤ ਨਹੀਂ ਸੀ। ਪਿਓ ਦੀ ਅਰਥੀ ਦੇ ਸਮੇਂ ਗੁਰਪ੍ਰੀਤ ਆਪਣੀ ਪਤਨੀ ਨੂੰ ਘੁਮਾ ਰਿਹਾ ਸੀ। ਕਿੱਦਾਂ ਦਾ ਨਿਕੰਮਾ ਪੁੱਤ ਪੈਦਾ ਕੀਤਾ ਮੈਂ, ਡਾਕਟਰ ਨੇ ਕਿਹਾ। ਪਰ ਤੁਸੀਂ ਘਰ ਕਿਉਂ ਛੱਡ ਦਿੱਤਾ? ਡਾਕਟਰ ਦੇ ਇਸ ਸਵਾਲ ਪੁੱਛਣ ਤੇ ਗੁਰਬਚਨ ਕੌਰ ਫਿਰ ਦੁਬਾਰਾ ਆਪਣੇ ਅਤੀਤ ਵਿੱਚ ਪਹੁੰਚ ਗਈ ਤੇ ਆਪਣੀ ਕਹਾਣੀ ਦੱਸਣ ਲੱਗੀ। ਡਾਕਟਰ, ਮੇਰਾ ਵੱਡਾ ਮੁੰਡਾ ਗੁਰਪ੍ਰੀਤ ਨੂੰਹ ਨੂੰ ਲੈ ਕੇ ਤਾਂ ਆਇਆ ਸੀ, ਪਰ ਉਸ ਦੇ ਸੰਸਕਾਰ ਨਾ ਜਾਣੇ ਕਿੱਦਾਂ ਦੇ ਸੀ ਤੇ ਪਤਾ ਨਹੀਂ ਕਿੱਦਾਂ ਦੇ ਘਰ ਵਿੱਚੋਂ ਆਈ ਸੀ। ਖੁੱਲ੍ਹੇ ਕੱਪੜੇ ਤੇ ਗੁਰਪ੍ਰੀਤ ਦੇ ਨਾਲ ਬਾਹਰ ਵਿਹੜੇ ਵਿੱਚ ਹੀ ਸੌਂ ਜਾਂਦੀ ਸੀ। ਛੋਟੇ ਭਰਾ ਦਾ ਵੀ ਲਿਹਾਜ਼ ਨਹੀਂ ਸੀ ਕੀਤਾ ਤੇ ਮੇਰਾ ਤਾਂ ਲਿਹਾਜ਼ ਕਦੇ ਕਰਦੇ ਹੀ ਨਹੀਂ ਸੀ। ਇੱਕ ਦਿਨ ਮੈਂ ਉਹਨੂੰ ਕਿਹਾ ਕਿ ਆਪਣੇ ਕਮਰੇ ਵਿੱਚ ਕਰਿਆ ਕਰੋ ਜੋ ਕੁਝ ਕਰਨਾ ਆ। ਹਰ ਸਮੇਂ ਆਪਣੇ ਘਰ ਵਾਲੇ ਦੇ ਨਾਲ ਸਭ ਦੇ ਸਾਹਮਣੇ ਚਿਪਕੇ ਰਹਿਣਾ ਕੋਈ ਬਹੁਤਾ ਚੰਗਾ ਕੰਮ ਨਹੀਂ ਆ। ਇੱਧਰ ਤੇਰਾ ਦਿਓਰ ਵੀ ਆ, ਉਹ ਵੀ ਵਿਗੜ ਸਕਦਾ ਆ। ਪਰ ਮੇਰਾ ਇਹ ਕਹਿਣਾ ਮੇਰੇ ਤੇ ਹੀ ਬਹੁਤ ਭਾਰੀ ਪੈ ਗਿਆ। ਮੇਰੀ ਨੂੰਹ ਨਵਦੀਪ ਨੇ ਉੱਚੀ ਉੱਚੀ ਚਿੱਲਾਉਣਾ ਸ਼ੁਰੂ ਕਰ ਦਿੱਤਾ ਤੇ ਦੋਵੇਂ ਭਰਾ ਭੱਜੇ ਹੋਏ ਤੇ ਪੁੱਛਣ ਲੱਗੇ ਕਿ ਕੀ ਹੋਇਆ, ਤਾਂ ਨਵਦੀਪ ਨੇ ਕਿਹਾ ਕਿ ਤੁਹਾਡੀ ਮਾਂ ਮੇਰੇ ਤੇ ਇਲਜ਼ਾਮ ਲਾ ਰਹੀ ਆ। ਦੋਵੇਂ ਪੁੱਤ ਮੇਰੇ ਤੇ ਹੀ ਭੜਕ ਗਏ ਤੇ ਕਹਿਣ ਲੱਗੇ ਕਿ ਇਸ ਘਰ ਵਿੱਚ ਰਹਿਣਾ ਆ ਤਾਂ ਮੂੰਹ ਬੰਦ ਕਰਕੇ ਰੱਖ। ਦੋਵਾਂ ਨੇ ਹੌਲੀ-ਹੌਲੀ ਮੇਰੇ ਤੋਂ ਸਾਰੀਆਂ ਚਾਬੀਆਂ ਖੋਹ ਲਈਆਂ ਤੇ ਆਪਣੇ ਪਿਓ ਦੇ ਬਿਜ਼ਨਸ ਨੂੰ ਪਾਣੀ ਵਿੱਚ ਡੁਬੋ ਦਿੱਤਾ। ਕਰਜ਼ੇ ਵਾਲੇ ਰੋਜ਼ ਆਉਣ ਲੱਗੇ ਤੇ ਇਹਨਾਂ ਨੇ ਮੇਰੇ ਪਤੀ ਦੀ ਨਿਸ਼ਾਨੀ ਸੋਨੇ ਦੀਆਂ ਚੀਜ਼ਾਂ ਦੇ ਕੇ ਕਰਜ਼ਾ ਲਾਹੁਣਾ ਸ਼ੁਰੂ ਕਰ ਦਿੱਤਾ। ਮੈਂ ਕੁਝ ਬੋਲਦੀ ਤਾਂ ਨਵਦੀਪ ਮੈਨੂੰ ਮਾਰਨ ਪੈਂਦੀ ਸੀ। ਕਈ ਵਾਰ ਤਾਂ ਉਹਨੇ ਮੈਨੂੰ ਮਾਰਿਆ ਵੀ ਤੇ ਮੇਰੇ ਪੁੱਤ ਵੀ ਉਹਦਾ ਸਾਥ ਦਿੰਦੇ ਰਹੇ। ਮੁਹੱਲੇ ਵਾਲੇ ਸ਼ੋਰ ਸ਼ਰਾਬਾ ਸੁਣ ਕੇ ਸਮਝਾਉਣ ਵੀ ਆਉਂਦੇ ਤਾਂ ਉਹਨਾਂ ਨੂੰ ਬੇਇੱਜ਼ਤ ਕਰਕੇ ਆਪਣੇ ਘਰ ਦਾ ਮਾਮਲਾ ਦੱਸ ਕੇ ਭਜਾ ਦਿੱਤਾ ਜਾਂਦਾ। ਮੈਂ ਕਿਸੇ ਦੀ ਵੀ ਮਦਦ ਵੀ ਨਹੀਂ ਲੈ ਸਕਦੀ ਸੀ। ਇੰਨਾ ਕਹਿ ਕੇ ਗੁਰਬਚਨ ਕੌਰ ਨੇ ਆਪਣੇ ਜ਼ਖਮ ਦਿਖਾਉਂਦੇ ਹੋਏ ਕਿਹਾ, ਵੇਖੋ ਡਾਕਟਰ ਸਾਹਿਬਾ, ਇਸ ਜ਼ਖਮ ਦਾ ਤੁਸੀਂ ਇਲਾਜ ਕਰ ਰਹੇ ਹੋ, ਇਹ ਉਹਨਾਂ ਦੇ ਹੀ ਦਿੱਤੇ ਹੋਏ ਹਨ। ਮੈਨੂੰ ਕਈ ਵਾਰ ਦੋਵਾਂ ਪੁੱਤਾਂ ਨੇ ਬੜੀ ਹੀ ਬੇਦਰਦੀ ਨਾਲ ਕੁੱਟਿਆ। ਨਵਦੀਪ ਪਿੱਛੋਂ ਮੇਰੇ ਹੱਥ ਫੜ ਲੈਂਦੀ ਸੀ ਤੇ ਦੋਵੇਂ ਹੀ ਮੇਰੇ ਤੇ ਹੱਥ ਚੁੱਕਦੇ ਸੀ। ਇੱਕ ਦਿਨ ਮੈਨੂੰ ਘਰ ਦੇ ਕਾਗਜ਼ਾਂ ਤੇ ਸਾਈਨ ਕਰਨ ਲਈ ਇੰਨਾ ਕੁੱਟਿਆ ਕਿ ਮੈਨੂੰ ਲੱਗਾ ਅੱਜ ਮੈਨੂੰ ਜਾਨੋਂ ਮਾਰ ਦੇਣਗੇ, ਪਰ ਮੈਂ ਸਾਈਨ ਨਹੀਂ ਕੀਤੇ ਕਿਉਂਕਿ ਉਹ ਤਿੰਨੇ ਹੀ ਉਹ ਘਰ ਵੇਚਣਾ ਚਾਹੁੰਦੇ ਸੀ ਜੋ ਮੇਰੇ ਪਤੀ ਦੀ ਆਖਰੀ ਨਿਸ਼ਾਨੀ ਸੀ ਤੇ ਨਿਕੰਮੇ ਉਹਨਾਂ ਪੈਸਿਆਂ ਨੂੰ ਵੀ ਬਹਿ ਕੇ ਖਾਣਾ ਚਾਹੁੰਦੇ ਸੀ। ਇਸੇ ਕਾਰਨ ਮੈਂ ਕਿਸੇ ਵੀ ਤਰ੍ਹਾਂ ਉਹਨਾਂ ਤੋਂ ਬਚ ਕੇ ਭੱਜ ਗਈ ਤੇ ਜਾ ਕੇ ਆਪਣੇ ਕਮਰੇ ਵਿੱਚ ਬੰਦ ਹੋ ਗਈ। ਮੇਰੇ ਦੋਵੇਂ ਹੀ ਮੁੰਡਿਆਂ ਦੇ ਨਾਲ ਮੇਰੀ ਨੂੰਹ ਵੀ ਸ਼ਰਾਬ ਪੀਂਦੀ ਸੀ ਤੇ ਜਦੋਂ ਰਾਤ ਨੂੰ ਤਿੰਨੇ ਹੀ ਨਸ਼ੇ ਵਿੱਚ ਸੌਂ ਰਹੇ ਸੀ ਤਾਂ ਮੈਂ ਮੌਕਾ ਵੇਖ ਕੇ ਘਰੋਂ ਭੱਜ ਗਈ। 70 ਸਾਲ ਤੋਂ ਹੀ ਵੀ ਜ਼ਿਆਦਾ ਉਮਰ ਦੀ ਗੁਰਬਚਨ ਕੌਰ ਆਪਣੇ ਬੱਚਿਆਂ ਦੇ ਇਸ ਤਰ੍ਹਾਂ ਦੇ ਵਿਵਹਾਰ ਦੀ ਸ਼ਿਕਾਰ ਹੋਈ ਸੀ, ਜਿਸ ਦੇ ਲਈ ਮਾਫੀ ਨਹੀਂ ਸਗੋਂ ਸਜ਼ਾ ਹੋਣੀ ਚਾਹੀਦੀ ਸੀ। ਜਦੋਂ ਇਹ ਗੱਲ ਡਾਕਟਰ ਨੇ ਉਹਨਾਂ ਨੂੰ ਕਹੀ ਤਾਂ ਉਹਨਾਂ ਨੇ ਕਿਹਾ, ਨਹੀਂ ਡਾਕਟਰ, ਮੇਰੇ ਹੀ ਸੰਸਕਾਰਾਂ ਵਿੱਚ ਕੋਈ ਕਮੀ ਰਹਿ ਗਈ ਹੋਵੇਗੀ, ਉਹਨਾਂ ਨੂੰ ਕੀ ਦੋਸ਼ ਦੇਣਾ, ਆਪਣੀ ਔਲਾਦ ਨੂੰ ਮੈਂ ਜੇਲ੍ਹ ਤਾਂ ਨਹੀਂ ਭੇਜ ਸਕਦੀ। ਪਰ ਡਾਕਟਰ ਨੇ ਕਿਹਾ ਕਿ ਉਹਨਾਂ ਨੂੰ ਸਜ਼ਾ ਤਾਂ ਹੋਣੀ ਹੀ ਚਾਹੀਦੀ ਆ, ਜੇਕਰ ਤੁਸੀਂ ਪੁਲਿਸ ਨੂੰ ਸ਼ਿਕਾਇਤ ਕਰੋਗੇ ਤਾਂ ਉਹ ਤਿੰਨੇ ਹੀ ਸੜਕ ਤੇ ਆ ਜਾਣਗੇ, ਸਭ ਕੁਝ ਤੁਹਾਡਾ ਹੀ ਤਾਂ ਹੈ। ਗੁਰਬਚਨ ਕੌਰ ਨੇ ਕਿਹਾ, ਨਹੀਂ ਡਾਕਟਰ ਸਾਹਿਬਾ, ਹੁਣ ਮਕਾਨ ਦੇ ਇਲਾਵਾ ਕੁਝ ਨਹੀਂ ਬਚਿਆ ਤੇ ਹੁਣ ਮੈਂ ਉਹਨਾਂ ਤੋਂ ਸਿਰ ਦੀ ਛੱਤ ਨਹੀਂ ਖੋਹਣਾ ਚਾਹੁੰਦੀ। ਮੈਂ ਤਾਂ ਆਪਣੀ ਜ਼ਿੰਦਗੀ ਕਿਤੇ ਵੀ ਰਹਿ ਕੇ ਕੱਟ ਲਵਾਂਗੀ। ਡਾਕਟਰ ਉਹਨਾਂ ਦੀ ਗੱਲ ਸੁਣ ਕੇ ਹੈਰਾਨ ਸੀ ਕਿ ਇੱਕ ਮਾਂ ਦਾ ਦਿਲ ਇਦਾਂ ਦਾ ਵੀ ਹੋ ਸਕਦਾ ਆ, ਪਰ ਡਾਕਟਰ ਨੇ ਉਹਨਾਂ ਦੀ ਮਦਦ ਕਰਨ ਦੀ ਠਾਣ ਲਈ ਸੀ। ਆਪਣੇ ਸਮੇਂ ਦਾ ਕੈਂਪ ਖਤਮ ਕਰਕੇ ਡਾਕਟਰ ਚਲੀ ਗਈ। ਡਾਕਟਰ ਦਾ ਆਉਣਾ ਜਾਣਾ ਗੁਰਦੁਆਰੇ ਵਿੱਚ ਸਵੇਰ ਦੇ 3 ਘੰਟੇ ਹੁੰਦਾ ਸੀ ਤੇ ਬਾਕੀ ਸਮਾਂ ਉਹ ਆਪਣੇ ਕਲੀਨਿਕ ਵਿੱਚ ਗੁਜ਼ਾਰਦੀ ਸੀ।
ਉਹ ਸ਼ਹਿਰ ਦੀ ਬਹੁਤ ਹੀ ਜਾਣੀ ਪਹਿਚਾਣੀ ਲੇਡੀ ਡਾਕਟਰ ਸੀ ਤੇ ਦਿਲ ਦੀ ਨੇਕ ਵੀ ਸੀ ਤੇ ਗੁਰਦੁਆਰੇ ਵਿੱਚ ਸੇਵਾ ਦੇਣ ਚਲੀ ਜਾਂਦੀ ਸੀ। ਇੱਕ ਦਿਨ ਉਹਨਾਂ ਨੇ ਗੁਰਬਚਨ ਕੌਰ ਨੂੰ ਕਿਹਾ, ਤੁਸੀਂ ਮੈਨੂੰ ਆਪਣੇ ਕੋਲ ਕੋਈ ਜ਼ਰੂਰੀ ਦਸਤਾਵੇਜ਼ ਦੇ ਦੇਵੋਗੇ ਤਾਂ ਮੈਂ ਤੁਹਾਡੀ ਬੁਢਾਪਾ ਪੈਨਸ਼ਨ ਲਵਾ ਦੇਵਾਂਗੀ। ਮੇਰੇ ਇੱਕ ਬਹੁਤ ਹੀ ਵਧੀਆ ਜਾਣਕਾਰ ਹਨ, ਉਹ ਤੁਹਾਡਾ ਕੰਮ ਕਰ ਦੇਣਗੇ। ਗੁਰਬਚਨ ਕੌਰ ਸੁਣ ਕੇ ਬਹੁਤ ਖੁਸ਼ ਹੋਈ, ਕਿਉਂਕਿ ਉਹਨਾਂ ਨੂੰ ਇਸ ਨਾਲ ਖਾਣ ਦੇ ਨਾਲ-ਨਾਲ ਕੁਝ ਪੈਸੇ ਵੀ ਮਿਲਣ ਵਾਲੇ ਸੀ। ਗੁਰਬਚਨ ਕੌਰ ਨੇ ਉਦੋਂ ਹੀ ਆਪਣੇ ਕਾਗਜ਼ ਲਿਆ ਕੇ ਦੇ ਦਿੱਤੇ ਤੇ ਉਸ ਤੋਂ ਬਾਅਦ ਡਾਕਟਰ ਚਲੀ ਗਈ। ਡਾਕਟਰ ਨੇ ਉਹਨਾਂ ਦੇ ਕਾਗਜ਼ ਚੰਗੀ ਤਰ੍ਹਾਂ ਚੈੱਕ ਕੀਤੇ ਤਾਂ ਵੇਖਿਆ ਕਿ ਉਹਦੇ ਉੱਤੇ ਇੱਕ ਫੋਨ ਨੰਬਰ ਵੀ ਸੀ। ਡਾਕਟਰ ਨੇ ਆਪਣੇ ਫੋਨ ਤੋਂ ਉਸ ਨੰਬਰ ਤੇ ਫੋਨ ਕੀਤਾ ਤੇ ਕਿਹਾ ਕਿ ਮੈਂ ਗੁਰਬਚਨ ਕੌਰ ਦੇ ਨਾਲ ਗੱਲ ਕਰਨੀ ਆ। ਪਿੱਛੇ ਤੋਂ ਆਵਾਜ਼ ਆਈ ਜੋ ਕਿ ਕਿਸੇ ਔਰਤ ਦੀ ਸੀ, ਗੁਰਬਚਨ ਕੌਰ ਤਾਂ ਹੁਣ ਨਹੀਂ ਆ, ਤੁਸੀਂ ਉਹਨਾਂ ਨਾਲ ਕੀ ਲੈਣਾ ਦੇਣਾ ਆ? ਉਦੋਂ ਹੀ ਡਾਕਟਰ ਨੇ ਕਿਹਾ, ਪਹਿਲਾਂ ਗੱਲ ਸੁਣ ਲਵੋ। ਉਹਨਾਂ ਦੇ ਪਤੀ ਦੀ ਇੱਕ FD complete ਹੋਈ ਆ, ਜਿਸ ਵਿੱਚ ਗੁਰਬਚਨ ਕੌਰ ਜੀ ਨੋਮੀਨੀ ਹਨ। ਉਹਨਾਂ ਦੇ ਪਤੀ ਦੀ ਮੌਤ ਤੋਂ ਬਾਅਦ ਇਹ ਸਾਰਾ ਕੁਝ ਉਹਨਾਂ ਦਾ ਹੀ ਆ, ਕਿਉਂਕਿ ਉਹਨਾਂ ਦੇ ਪਿੱਛੇ ਉਹੀ ਹੀ ਵਾਰਸ ਆ, ਤਾਂ ਇਸ ਲਈ ਉਹਨਾਂ ਨੂੰ ਆਉਣਾ ਹੀ ਪਵੇਗਾ। ਫੋਨ ਤੇ ਉਸ ਔਰਤ ਨੇ ਸੁਣਦੇ ਹੀ ਕਿਹਾ ਕਿ ਕਿੰਨੇ ਪੈਸੇ ਹਨ? ਡਾਕਟਰ ਨੇ ਕਿਹਾ, ਤਕਰੀਬਨ 50 ਲੱਖ ਰੁਪਏ ਹਨ। ਇੰਨਾ ਸੁਣਦੇ ਹੀ ਉਸ ਔਰਤ ਦੇ ਹੋਸ਼ ਉੱਡ ਗਏ। ਉਹਨੇ ਤੁਰੰਤ ਹੀ ਕਿਹਾ ਕਿ ਕਿੱਥੇ ਆਉਣਾ ਆ? ਪਰ ਡਾਕਟਰ ਨੇ ਤੁਰੰਤ ਕਿਹਾ ਕਿ ਗੁਰਬਚਨ ਕੌਰ ਨੂੰ ਲੈ ਕੇ ਹੀ ਆਉਣਾ ਪਵੇਗਾ। ਇਸ ਦਾ ਉਸ ਔਰਤ ਕੋਲ ਕੋਈ ਜਵਾਬ ਨਹੀਂ ਸੀ, ਪਰ ਉਹਨੇ ਥੋੜਾ ਜਿਹਾ ਰੁਕ ਕੇ ਕਿਹਾ ਕਿ ਠੀਕ ਆ, ਕੋਈ ਗੱਲ ਨਹੀਂ, ਅਸੀਂ ਉਹਨਾਂ ਨੂੰ ਲੈ ਕੇ ਆ ਜਾਵਾਂਗੇ। ਇਸ ਤੋਂ ਬਾਅਦ ਫੋਨ ਕੱਟਿਆ ਗਿਆ। ਡਾਕਟਰ ਦਾ ਤੀਰ ਸਹੀ ਨਿਸ਼ਾਨੇ ਤੇ ਲੱਗਿਆ ਸੀ। ਇਸ ਔਰਤ ਨੇ, ਜੋ ਕਿ ਗੁਰਬਚਨ ਕੌਰ ਦੀ ਵੱਡੀ ਨੂੰਹ ਸੀ, ਉਹਨੇ ਤੁਰੰਤ ਹੀ ਆਪਣੇ ਪਤੀ ਨੂੰ ਫੋਨ ਕਰਕੇ ਸਾਰੀ ਗੱਲ ਦੱਸੀ। ਪਹਿਲਾਂ ਤਾਂ ਉਹਨੂੰ ਵਿਸ਼ਵਾਸ ਹੀ ਨਹੀਂ ਹੋਇਆ ਤੇ ਉਹ ਜਲਦੀ ਹੀ ਆਪਣੀ ਦੁਕਾਨ ਛੱਡ ਕੇ ਘਰ ਵਾਪਸ ਆ ਗਿਆ। ਉਹਨੇ ਘਰ ਆ ਕੇ ਕਿਹਾ ਕਿ ਨਵ, ਸੱਚ ਦੱਸ, ਕਿਹਦਾ ਫੋਨ ਆਇਆ ਸੀ? ਤੇ ਨਵ ਨੇ ਸਾਰੀ ਗੱਲ ਦੁਬਾਰਾ ਦੱਸੀ। ਇੰਨੇ ਵਿੱਚ ਉਹਦਾ ਛੋਟਾ ਭਰਾ ਵੀ ਆ ਗਿਆ। ਦੋਵੇਂ ਇੰਨੀ ਵੱਡੀ ਰਕਮ ਨੂੰ ਕਿਸੇ ਹਾਲ ਵਿੱਚ ਵੀ ਛੱਡਣਾ ਨਹੀਂ ਚਾਹੁੰਦੇ ਸੀ। ਲਾਲਚ ਵਿੱਚ ਇੰਨੇ ਅੰਨੇ ਹੋ ਗਏ ਕਿ ਇਹ ਵੀ ਨਹੀਂ ਸੋਚਿਆ ਕਿ ਗੁਰਬਚਨ ਕੌਰ ਦੇ ਬਿਨਾਂ ਤਾਂ ਪੈਸੇ ਮਿਲਣੇ ਹੀ ਨਹੀਂ। ਨਵ ਨੇ ਕਿਹਾ ਕਿ ਇਦਾਂ ਕਰਦੇ ਹਾਂ ਕਿ ਕਿਸੇ ਨੂੰ ਤੁਹਾਡੀ ਮਾਂ ਬਣਾ ਕੇ ਲੈ ਜਾਂਦੇ ਹਾਂ। ਉਦੋਂ ਹੀ ਗੁਰਪ੍ਰੀਤ ਨੇ ਕਿਹਾ ਕਿ ਤੂੰ ਪਾਗਲ ਆ, ਉੱਥੇ ਫੋਟੋ ਆਈਡੀ ਲੱਗੀ ਆ ਤਾਂ ਸਾਰੀ ਪਹਿਚਾਣ ਹੋ ਜਾਵੇਗੀ। ਇਸ ਗੱਲ ਤੇ ਛੋਟੇ ਭਰਾ ਨੇ ਕਿਹਾ ਕਿ ਫੋਟੋ ਆਈਡੀ ਤਾਂ ਮੈਂ ਬਣਵਾ ਦੇਵਾਂਗਾ, ਪਰ ਬਸ ਇੱਕ ਮਾਂ ਦੀ ਉਮਰ ਦੀ ਔਰਤ ਦਾ ਇੰਤਜ਼ਾਮ ਕਰ ਲਵੋ। FD ਦੀ ਨੋਮਨੀ ਵਿੱਚ ਫੋਟੋ ਨਹੀਂ ਲੱਗਦੀ। ਉਹਨਾਂ ਨੂੰ ਕੀ ਪਤਾ ਕਿ ਸਾਡੀ ਮਾਂ ਕੌਣ ਆ। ਸਾਰਿਆਂ ਨੂੰ ਉਸ ਦੀ ਗੱਲ ਸਹੀ ਲੱਗੀ। ਇਸ ਤੋਂ ਬਾਅਦ ਸਾਰੇ ਹੀ ਕਾਗਜ਼ਾਂ ਦਾ ਇੰਤਜ਼ਾਮ ਕਰਨ ਵਿੱਚ ਲੱਗ ਗਏ। ਕੁਝ ਹੀ ਦਿਨਾਂ ਵਿੱਚ ਨਕਲੀ ਕਾਗਜ਼ ਬਣਵਾ ਲਏ ਗਏ ਤੇ ਇੱਕ ਔਰਤ ਨੂੰ ਪੈਸਿਆਂ ਦਾ ਲਾਲਚ ਦੇ ਕੇ ਆਪਣੀ ਮਾਂ ਬਣਨ ਦੇ ਲਈ ਤਿਆਰ ਕਰ ਲਿਆ ਗਿਆ।
ਹੁਣ ਸਾਰੇ ਕਾਗਜ਼ ਤਿਆਰ ਸੀ ਤੇ ਸਾਰੀ ਜਾਣਕਾਰੀ, ਨਾਮ ਦੇ ਨਾਲ ਗੁਰਬਚਨ ਕੌਰ ਦੀ ਵੀ ਫੋਟੋ ਇਸ ਔਰਤ ਦੀ ਸੀ। ਗੁਰਪ੍ਰੀਤ ਨੇ ਇੱਕ ਦਿਨ ਫਿਰ ਦੁਬਾਰਾ ਫੋਨ ਲਾਇਆ ਤੇ ਕਿਹਾ ਕਿ ਮੈਡਮ ਜੀ, ਕਿੱਥੇ ਆਉਣਾ ਆ? ਤੁਹਾਡਾ ਫੋਨ ਮੇਰੇ ਪਾਪਾ ਦੀ FD ਦੀ ਰਕਮ ਦੇ ਲਈ ਆਇਆ ਸੀ। ਹੁਣ ਦੱਸੋ ਕਿ ਅਸੀਂ ਆਪਣੀ ਮਾਂ ਨੂੰ ਕਿੱਥੇ ਲੈ ਕੇ ਆਈਏ? ਡਾਕਟਰ ਨੂੰ ਤਾਂ ਬਸ ਇਸੇ ਫੋਨ ਦਾ ਇੰਤਜ਼ਾਰ ਸੀ। ਉਸ ਡਾਕਟਰ ਨੇ ਉਹਨਾਂ ਨੂੰ ਇੱਕ ਜਗ੍ਹਾ ਬੈਂਕ ਵਿੱਚ ਬੁਲਾ ਲਿਆ। ਉੱਥੇ ਉਹਨਾਂ ਦੇ ਕੁਝ ਜਾਣਕਾਰ ਸੀ, ਇਸ ਲਈ ਇਸ ਨਾਟਕ ਨੂੰ ਅੰਜਾਮ ਦੇਣ ਵਿੱਚ ਕਈ ਲੋਕ ਉਹਨਾਂ ਦੇ ਨਾਲ ਮਿਲਦੇ ਗਏ। ਗੁਰਪ੍ਰੀਤ ਆਪਣੀ ਘਰਵਾਲੀ ਤੇ ਛੋਟੇ ਭਰਾ ਦੇ ਨਾਲ ਨਕਲੀ ਮਾਂ ਨੂੰ ਲੈ ਕੇ ਬੈਂਕ ਪਹੁੰਚ ਗਿਆ। ਜਿੱਦਾਂ ਹੀ ਕਾਊਂਟਰ ਤੇ ਗਿਆ, ਜਦੋਂ ਉਹਨਾਂ ਨੇ ਕਿਹਾ ਤਾਂ ਉਹਨਾਂ ਨੇ ਮਾਂ ਬਾਰੇ ਪੁੱਛਿਆ। ਉਹਨਾਂ ਨੇ ਨਕਲੀ ਮਾਂ ਨੂੰ ਨਕਲੀ ਕਾਗਜ਼ਾਂ ਸਮੇਤ ਉੱਥੇ ਹੀ ਖੜਾ ਕਰ ਦਿੱਤਾ। ਗੁਰਬਚਨ ਕੌਰ ਦੇ ਦਿੱਤੇ ਸਾਰੇ ਕਾਗਜ਼ਾਂ ਨੂੰ ਉਹਨਾਂ ਨੇ ਨਕਲੀ ਕਾਗਜ਼ਾਂ ਦੇ ਨਾਲ ਮਿਲਾਉਣਾ ਸ਼ੁਰੂ ਕਰ ਦਿੱਤਾ। ਆਧਾਰ ਕਾਰਡ ਦੇ ਨਕਲੀ ਹੋਣ ਦੀ ਪੁਸ਼ਟੀ ਉਦੋਂ ਹੀ ਹੋ ਗਈ ਸੀ, ਪਰ ਇਹ ਗੱਲ ਉਹਨਾਂ ਨੇ ਸਾਹਮਣੇ ਨਹੀਂ ਆਉਣ ਦਿੱਤੀ ਤੇ ਕੁਝ ਸਵਾਲ ਉਸ ਨਕਲੀ ਬਣੀ ਹੋਈ ਮਾਂ ਨੂੰ ਪੁੱਛਣ ਲੱਗੇ, ਜੋ ਜਵਾਬ ਨਾ ਦੇ ਸਕੀ। ਇਸ ਤੋਂ ਪਹਿਲਾਂ ਕਿ ਤਿੰਨੇ ਹੀ ਇਸ ਸਥਿਤੀ ਵਿੱਚੋਂ ਨਿਕਲ ਕੇ ਭੱਜਦੇ, ਡਾਕਟਰ ਜੋ ਕਿ ਇੱਕ ਪਾਸੇ ਖੜੀ ਸਭ ਕੁਝ ਵੇਖ ਰਹੀ ਸੀ, ਉਹਨਾਂ ਨੇ ਉਦੋਂ ਹੀ ਇੱਕ ਫੋਨ ਕੀਤਾ ਤੇ ਥੋੜੀ ਦੇਰ ਬਾਅਦ ਹੀ ਉੱਥੇ ਪੁਲਿਸ ਆ ਗਈ। ਨਕਲੀ ਕਾਗਜ਼ ਬਣਵਾਉਣ ਤੇ ਮਾਂ ਨੂੰ ਘਰੋਂ ਬਾਹਰ ਕੱਢਣ ਦੇ ਕੇਸ ਵਿੱਚ ਪੁਲਿਸ ਉਹਨਾਂ ਸਾਰਿਆਂ ਨੂੰ ਆਪਣੇ ਨਾਲ ਲੈ ਗਈ। ਡਾਕਟਰ ਉਦੋਂ ਗੁਰਦੁਆਰੇ ਪਹੁੰਚੀ ਤੇ ਜਾ ਕੇ ਕਿਹਾ, ਚਲੋ ਗੁਰਬਚਨ ਕੌਰ ਜੀ, ਤੁਹਾਡੀ ਪੈਨਸ਼ਨ ਤੁਹਾਨੂੰ ਦਿਵਾਉਣੀ ਆ, ਮੇਰੇ ਨਾਲ ਚਲੋ ਆਫਿਸ ਵਿੱਚ, ਤੁਹਾਡੇ ਸਾਈਨ ਕਰਵਾਉਣੇ ਹਨ। ਗੁਰਬਚਨ ਕੌਰ ਬਹੁਤ ਖੁਸ਼ ਹੋ ਗਈ ਤੇ ਉਸ ਡਾਕਟਰ ਦੇ ਨਾਲ ਚਲੀ ਗਈ। ਡਾਕਟਰ ਖੁਦ ਹੀ ਆਪਣੀ ਗੱਡੀ ਚਲਾ ਕੇ ਉਹਨਾਂ ਨੂੰ ਆਪਣੇ ਨਾਲ ਲੈ ਗਈ। ਪਰ ਜਦੋਂ ਪੁਲਿਸ ਸਟੇਸ਼ਨ ਦੇ ਬਾਹਰ ਗੱਡੀ ਰੁਕੀ ਤਾਂ ਗੁਰਬਚਨ ਕੌਰ ਹੈਰਾਨ ਹੋਈ ਤੇ ਪੁੱਛਣ ਲੱਗੀ, ਤਾਂ ਡਾਕਟਰ ਨੇ ਮੁਸਕਰਾ ਕੇ ਕਿਹਾ ਕਿ ਮੇਰੇ ਨਾਲ ਅੰਦਰ ਚਲੋ, ਕੁਝ ਕੰਮ ਸੀ, ਬਸ ਹੁਣੇ ਹੀ ਹੋ ਜਾਊਗਾ। ਗੁਰਬਚਨ ਕੌਰ ਨੂੰ ਡਾਕਟਰ ਤੇ ਬਹੁਤ ਵਿਸ਼ਵਾਸ ਸੀ, ਇਸੇ ਕਾਰਨ ਉਹ ਡਾਕਟਰ ਦੇ ਨਾਲ ਤੁਰੰਤ ਹੀ ਅੰਦਰ ਚਲੀ ਗਈ। ਅੰਦਰ ਜਾ ਕੇ ਵੇਖਿਆ ਤਾਂ ਹੈਰਾਨ ਹੋ ਗਈ। ਇੰਸਪੈਕਟਰ ਨੇ ਕਿਹਾ, ਡਾਕਟਰ ਸਾਹਿਬ, ਤੁਹਾਡਾ ਇੰਤਜ਼ਾਰ ਹੋ ਰਿਹਾ ਸੀ, ਕੀ ਇਹ ਹਨ ਗੁਰਬਚਨ ਕੌਰ? ਗੁਰਬਚਨ ਕੌਰ ਇੰਸਪੈਕਟਰ ਦੇ ਮੂੰਹੋਂ ਆਪਣਾ ਨਾਂ ਸੁਣ ਕੇ ਹੈਰਾਨ ਹੋ ਕੇ ਡਾਕਟਰ ਵੱਲ ਵੇਖਣ ਲੱਗੀ। ਉਹਨਾਂ ਦੇ ਚਿਹਰੇ ਤੇ ਕਈ ਸਵਾਲ ਸੀ, ਜਿਸ ਦੇ ਜਵਾਬ ਉਹਨਾਂ ਨੂੰ ਕੁਝ ਹੀ ਦੇਰ ਵਿੱਚ ਮਿਲਣ ਵਾਲੇ ਸੀ। ਆਪਣੀ ਮਾਂ ਨੂੰ ਵੇਖ ਕੇ ਤਿੰਨੇ ਹੀ ਉੱਠ ਕੇ ਆ ਗਏ ਤੇ ਕਹਿਣ ਲੱਗੇ, ਮਾਂ, ਸਾਨੂੰ ਬਚਾ ਲੈ, ਸਾਡੇ ਤੋਂ ਗਲਤੀ ਹੋ ਗਈ। ਗੁਰਬਚਨ ਕੌਰ ਸਾਰਿਆਂ ਨੂੰ ਇੱਥੇ ਵੇਖ ਕੇ ਹੈਰਾਨ ਹੋ ਗਈ ਸੀ। ਉਹਨੇ ਹਕਲਾਉਂਦੇ ਹੋਏ ਕਿਹਾ, ਤੁਸੀਂ ਸਾਰੇ ਇੱਥੇ ਕਿੱਦਾਂ, ਕੀ ਹੋਇਆ? ਤਾਂ ਇੰਸਪੈਕਟਰ ਨੇ ਤੁਰੰਤ ਹੀ ਕਿਹਾ, ਇਹ ਕੀ ਦੱਸਣਗੇ, ਮੈਂ ਦੱਸਦਾ ਹਾਂ। ਇੰਨੀ ਮਤਲਬੀ ਔਲਾਦ ਭਲਾ ਕੀ ਸੱਚ ਦੱਸੂਗੀ। ਇਸ ਤੋਂ ਬਾਅਦ ਉਸ ਪੁਲਿਸ ਵਾਲੇ ਨੇ ਸਾਰੀ ਗੱਲ ਗੁਰਬਚਨ ਕੌਰ ਨੂੰ ਦੱਸੀ। ਗੁਰਬਚਨ ਕੌਰ ਇੱਕਦਮ ਕੁਰਸੀ ਤੇ ਬਹਿ ਗਈ ਤੇ ਆਪਣਾ ਮੂੰਹ ਲੁਕੋ ਕੇ ਰੋਣ ਲੱਗੀ।
ਡਾਕਟਰ ਨੇ ਉਹਨਾਂ ਦੇ ਮੋਢੇ ਤੇ ਹੱਥ ਰੱਖ ਕੇ ਕਿਹਾ, ਗੁਰਬਚਨ ਕੌਰ ਜੀ, ਤੁਸੀਂ ਇੰਸਪੈਕਟਰ ਸਾਹਿਬ ਨੂੰ ਆਪਣੇ ਉਹ ਜ਼ਖਮ ਦਿਖਾਓ ਜੋ ਇਹਨਾਂ ਤਿੰਨਾਂ ਨੇ ਤੁਹਾਨੂੰ ਦਿੱਤੇ ਹਨ, ਜਿਨ੍ਹਾਂ ਦਾ ਇਲਾਜ ਮੈਂ ਹੀ ਕਰ ਰਹੀ ਹਾਂ। ਗੁਰਬਚਨ ਕੌਰ ਜੀ ਹੰਝੂ ਪੂੰਝਦੇ ਹੋਏ ਡਾਕਟਰ ਵੱਲ ਵੇਖਣ ਲੱਗੇ ਤਾਂ ਡਾਕਟਰ ਨੇ ਕਿਹਾ, ਗੁਰਬਚਨ ਜੀ, ਇਹੀ ਮੌਕਾ ਆ, ਇਹਨਾਂ ਤਿੰਨਾਂ ਨੇ ਤੁਹਾਡੇ ਨਾਲ ਜੋ ਵੀ ਕੀਤਾ ਉਹ ਸਾਰਾ ਕੁਝ ਇੰਸਪੈਕਟਰ ਨੂੰ ਦੱਸ ਦੇਵੋ, ਇਹਨਾਂ ਨੂੰ ਸਜ਼ਾ ਤਾਂ ਮਿਲਣੀ ਹੀ ਚਾਹੀਦੀ ਆ। ਗੁਰਬਚਨ ਕੌਰ ਚੁੱਪ ਕਰਕੇ ਉਹਨਾਂ ਤਿੰਨਾਂ ਵੱਲ ਵੇਖਣ ਲੱਗੀ ਤਾਂ ਉਹ ਤੁਰੰਤ ਹੀ ਉਹਨਾਂ ਦੇ ਪੈਰਾਂ ਵਿੱਚ ਡਿੱਗ ਪਏ ਤੇ ਮਾਫੀ ਮੰਗਣ ਲੱਗੇ। ਇੰਸਪੈਕਟਰ ਨੇ ਕਿਹਾ, ਨਕਲੀ ਮਾਂ ਲਿਆ ਕੇ ਆਪਣੀ ਮਾਂ ਦਾ ਪੈਸਾ ਲੈ ਕੇ ਜਾਣਾ ਚਾਹੁੰਦੇ ਸੀ, ਭਾਵੇਂ ਹੀ ਇਹ ਸਭ ਡਾਕਟਰ ਮੈਡਮ ਦਾ ਡਰਾਮਾ ਸੀ, ਪਰ ਤੁਹਾਡੀ ਅਸਲੀਅਤ ਵੀ ਸਾਹਮਣੇ ਆ ਗਈ। ਪਰ ਜੇਕਰ ਇਹ ਸੱਚ ਵਿੱਚ ਹੁੰਦਾ ਤਾਂ ਤੁਸੀਂ ਤਾਂ ਆਪਣੀ ਮਾਂ ਦਾ ਸਾਰਾ ਪੈਸਾ ਖਾ ਜਾਂਦੇ। ਨਕਲੀ ਮਾਂ ਤੇ ਨਕਲੀ ਕਾਗਜ਼ ਬਣਵਾ ਕੇ ਤੁਸੀਂ ਲੋਕਾਂ ਨੇ 420 ਕੀਤੀ ਆ, ਆਪਣੀ ਮਾਂ ਨੂੰ ਕੁੱਟਿਆ ਮਾਰਿਆ ਵੀ ਆ ਤੇ ਹੁਣ ਇਸ ਦੀ ਸਜ਼ਾ ਤੁਹਾਨੂੰ ਜ਼ਰੂਰ ਮਿਲੂਗੀ। ਤੁਹਾਡੀ ਮਾਂ ਦੀ ਲਾਚਾਰੀ ਤੇ ਬੇਵਸੀ ਤਾਂ ਮੈਂ ਦੇਖ ਹੀ ਰਿਹਾ ਹਾਂ ਕਿ ਉਹ ਤੁਹਾਡੀ ਸ਼ਿਕਾਇਤ ਵੀ ਨਹੀਂ ਕਰ ਪਾ ਰਹੀ। ਇੰਸਪੈਕਟਰ ਨੇ ਹੌਲਦਾਰ ਨੂੰ ਆਵਾਜ਼ ਦੇ ਕੇ ਇਹਨਾਂ ਤਿੰਨਾਂ ਨੂੰ ਅੰਦਰ ਬੰਦ ਕਰਨ ਲਈ ਕਿਹਾ ਤਾਂ ਤਿੰਨੇ ਹੀ ਰੋ ਕੇ ਮਾਫੀ ਮੰਗਣ ਲੱਗੇ ਤੇ ਆਪਣੀ ਮਾਂ ਦੇ ਪੈਰਾਂ ਵਿੱਚ ਡਿੱਗ ਪਏ ਤੇ ਨੂੰਹ ਨਵਦੀਪ ਪੈਰਾਂ ਨੂੰ ਹੱਥ ਲਾ ਕੇ ਕਹਿਣ ਲੱਗੀ, ਤੁਸੀਂ ਤਾਂ ਮੇਰੇ ਮਾਂ ਵਰਗੇ ਹੋ, ਮੈਨੂੰ ਮਾਫ ਕਰ ਦਿਓ। ਪਰ ਇਸ ਵਾਰ ਗੁਰਬਚਨ ਕੌਰ ਤੋਂ ਰਿਹਾ ਨਾ ਗਿਆ ਤੇ ਉਹਨਾਂ ਨੇ ਨਵਦੀਪ ਨੂੰ ਜ਼ੋਰ ਦੀ ਥੱਪੜ ਮਾਰਦੇ ਹੋਏ ਕਿਹਾ, ਮੈਂ ਤਾਂ ਉਦੋਂ ਵੀ ਤੇਰੀ ਮਾਂ ਸੀ ਨਾ, ਪਰ ਤੂੰ ਸਮਝਿਆ ਹੀ ਨਹੀਂ ਸੀ। ਨੌਕਰਾਣੀ ਤੋਂ ਵੱਧ ਕੇ ਕੋਈ ਅਹਿਮੀਅਤ ਹੀ ਨਹੀਂ ਦਿੱਤੀ। ਮਾਂ ਹੁੰਦੀ ਤਾਂ ਕੀ ਤੂੰ ਮੇਰੇ ਤੇ ਹੱਥ ਚੁੱਕਦੀ? ਗੁਰਬਚਨ ਕੌਰ ਨੇ ਦਿਲ ਖੋਲ੍ਹ ਕੇ ਸਾਰੀਆਂ ਗੱਲਾਂ ਕਹਿ ਦਿੱਤੀਆਂ ਤੇ ਤਿੰਨੇ ਹੀ ਸਿਰ ਨੀਵਾਂ ਕਰਕੇ ਥੱਲੇ ਨੂੰ ਵੇਖਦੇ ਰਹੇ। ਅੱਜ ਮਾਫੀ ਮੰਗਣ ਦਾ ਅਸਰ ਨਹੀਂ ਹੋ ਰਿਹਾ ਸੀ ਤੇ ਹੁੰਦਾ ਵੀ ਕਿੱਦਾਂ, ਕਿਉਂਕਿ ਮਾਫੀ ਮੰਗਣ ਦਾ ਸਹੀ ਸਮਾਂ ਤਾਂ ਕਦੋਂ ਦਾ ਨਿਕਲ ਚੁੱਕਾ ਸੀ ਤੇ ਅੱਜ ਤਾਂ ਸਜ਼ਾ ਦਾ ਸਮਾਂ ਸੀ। ਗੁਰਬਚਨ ਕੌਰ ਨੇ ਇੰਸਪੈਕਟਰ ਨੂੰ ਕਿਹਾ, ਇਹਨਾਂ ਨੂੰ ਆਪਣੇ ਹਿਸਾਬ ਨਾਲ ਸਜ਼ਾ ਦੇਣਾ ਚਾਹੋ ਤਾਂ ਦੇ ਦੇਵੋ, ਮੈਂ ਕਾਨੂੰਨ ਦੇ ਵਿੱਚ ਨਹੀਂ ਆਵਾਂਗੀ। ਇਸ ਤੋਂ ਬਾਅਦ ਗੁਰਬਚਨ ਕੌਰ ਨੇ ਡਾਕਟਰ ਦਾ ਬਹੁਤ ਧੰਨਵਾਦ ਕੀਤਾ। ਹੁਣ ਗੁਰਬਚਨ ਕੌਰ ਨੂੰ ਆਪਣਾ ਘਰ ਵਾਪਸ ਮਿਲ ਚੁੱਕਾ ਸੀ, ਜਿਸ ਨੂੰ ਉਹਨਾਂ ਨੇ ਇੱਕ NGO ਦੀ ਮਦਦ ਨਾਲ ਇੱਕ ਵਿਧਵਾ ਆਸ਼ਰਮ ਵਿੱਚ ਤਬਦੀਲ ਕਰ ਦਿੱਤਾ ਸੀ ਤੇ ਆਪਣੇ ਵਰਗੀਆਂ ਵਿਧਵਾ ਔਰਤਾਂ ਨੂੰ ਸਹਾਰਾ ਦੇਣ ਦਾ ਕੰਮ ਕਰਨ ਲੱਗੀ ਸੀ ਤੇ ਆਪਣੀ ਜ਼ਿੰਦਗੀ ਆਰਾਮ ਨਾਲ ਕੱਟਣ ਲੱਗੀ ਸੀ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਇਹੋ ਜਿਹੀਆਂ ਹੋਰ ਵਧੀਆ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।